ਭੂਤ ਪ੍ਰੇਤਾਂ ਵਾਲੇ ਵਾਸੇ ਦੇ ਚਮਤਕਾਰੀ ਖੰਭੇ ਦੀ ਕੀ ਆ ਸੱਚਾਈ? ਜਗਰਾਉਂ ਨੇੜੇ ਪਿੰਡ ਹਾਂਸ ਕਲਾਂ ਦੇ ਇੱਕ ਵਿਅਕਤੀ ਨੇ ਇਹ ਅਫਵਾਹ ਜ਼ੋਰ ਸ਼ੋਰ ਨਾਲ ਫੈਲਾ ਦਿੱਤੀ ਕਿ ਸ਼ਮਸ਼ਾਨ ਘਾਟ ਵਿੱਚ ਜੋ ਵਾਲੀਬਾਲ ਖੇਡਣ ਦੇ ਲਈ ਨੈੱਟ ਤੇ ਦੋ ਖੰਭੇ ਲੱਗੇ ਹੋਏ ਆ, ਉਹਦੇ ਵਿੱਚੋਂ ਇੱਕ ਖੰਭਾ ਆਪਣੇ ਆਪ ਹਿੱਲਦਾ ਰਹਿੰਦਾ, ਕਿਉਂਕਿ ਇੱਥੇ ਭੂਤਾਂ ਦਾ ਵਾਸਾ ਹੈ, ਉਹ ਭੂਤ ਪ੍ਰੇਤ ਹੀ ਇਹਨਾਂ ਨੂੰ ਹਿਲਾਉਂਦੀਆਂ ਨੇ ਅਤੇ ਜੇ ਜੋ ਕੋਈ ਵਿਅਕਤੀ ਇਸ ਨੂੰ ਹੱਥ ਲਾਉਂਦਾ ਹੈ ਤਾਂ ਉਹ ਸ਼ਮਸ਼ਾਨ ਘਾਟ ਦਾ ਗੇਟ ਵੀ ਨਹੀਂ ਟੱਪਦਾ, ਉਹਦਾ ਕੋਈ ਨਾ ਕੋਈ ਛੋਟਾ ਵੱਡਾ ਨੁਕਸਾਨ ਹੋ ਜਾਂਦਾ। ਇਹ ਗੱਲ ਇੱਥੇ ਹੀ ਨਹੀਂ ਰੁਕੀ, ਉਸ ਨੇ ਵਿਅਕਤੀ ਨੇ ਉਹਦੀ ਵੀਡੀਓ ਬਣਾ ਕੇ ਫੇਸਬੁੱਕ ਦੇ ਉੱਤੇ ਪਾ ਦਿੱਤੀ ਗਈ ਅਤੇ ਇੱਕ ਟੀਵੀ ਚੈਨਲ ਨੇ ਬਿਨਾਂ ਵਿਗਿਆਨਕ ਪੜਤਾਲ ਕੀਤਿਆਂ ਇਸ ਨੂੰ ਅੱਗੇ ਨਸ਼ਰ ਕਰ ਦਿੱਤਾ ਗਿਆ, ਜਿਸ ਦੇ ਨਾਲ ਇਹ ਅੰਧ ਵਿਸ਼ਵਾਸ ਹੋਰ ਪੁਖਤਾ ਹੋ ਗਿਆ। ਇਹ ਘਟਨਾ ਤਰਕਸ਼ੀਲ ਸੁਸਾਇਟੀ ਜਗਰਾਉਂ ਇਕਾਈ ਦੇ ਧਿਆਨ ਵਿੱਚ ਆਈ ਤਾਂ ਜਗਰਾਉਂ ਇਕਾਈ ਦੇ ਆਗੂ ਸੁਰਜੀਤ ਦੌਧਰ, ਗੁਰਮੀਤ ਮੱਲਾ, ਕਮਲਜੀਤ ਬੁਜਗਰ ਦੋ ਟੀਵੀ ਚੈਨਲਾਂ ਦੇ ਕਾਰਕੁਨਾਂ ਨੂੰ ਨਾਲ ਲੈ ਕੇ ਪਿੰਡ ਹਾਂਸ ਕਲਾਂ ਪਹੁੰਚੇ ਤਾਂ ਉਹਨਾਂ ਇਸ ਚਮਤਕਾਰੀ ਖੰਭੇ ਦੀ ਪੜਤਾਲ ਆਰੰਭੀ। ਉਹਨਾਂ ਦੇਖਿਆ ਕਿ ਇਹ ਖੰਭਾ ਜਿਹਦੇ ਬਾਰੇ ਕਿਹਾ ਗਿਆ ਸੀ ਕਿ ਇਹ ਆਪਣੇ ਆਪ ਹਿੱਲਦਾ, ਇਸ ਨੂੰ ਭੂਤ ਪ੍ਰੇਤਾਂ ਹਿਲਾਉਂਦੀਆਂ ਨੇ ਅਤੇ ਜੋ ਕੋਈ ਇਸ ਨੂੰ ਹੱਥ ਲਗਾਉਂਦਾ ਤਾਂ ਉਹ ਸ਼ਮਸ਼ਾਨ ਘਾਟ ਦਾ ਗੇਟ ਵੀ ਨਹੀਂ ਟੱਪ ਸਕਦਾ, ਉਹਦਾ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ। ਤਾਂ ਉਸ ਨੂੰ ਦੇਖਦਿਆਂ ਸੁਸਾਇਟੀ ਨੇ ਪੜਤਾਲ ਆਰੰਭੀ ਤਾਂ ਦੇਖਿਆ ਕਿ ਖੰਭੇ 'ਤੇ ਮਿੱਟੀ ਦੇ ਵਿੱਚ ਵਿੱਥ ਪਈ ਹੋਈ ਸੀ, ਉਹਦੇ ਵਿੱਚ ਤਰੇੜਾਂ ਆਈਆਂ ਹੋਈਆਂ ਸੀ, ਕਿਉਂਕਿ ਉਹ ਇੱਕ ਖੰਭੇ ਦੀ ਮਿੱਟੀ ਪੋਲੀ ਹੋ ਚੁੱਕੀ ਸੀ। ਉਸ ਕਰਕੇ ਜਦੋਂ ਹਵਾ ਦਾ ਬੁੱਲਾ ਆਉਂਦਾ ਸੀ ਜਾਂ ਕੋਈ ਉਹਨੂੰ ਹੱਥ ਨਾਲ ਹਿਲਾਉਂਦਾ ਸੀ, ਉਹ ਕਾਫੀ ਚਿਰ ਝੂਲਦਾ ਰਹਿੰਦਾ। ਇਸ ਨੂੰ ਜਦੋਂ ਮਤਲਬ ਲੋਕਾਂ ਨੇ ਨੂੰ ਸਪਸ਼ਟ ਕੀਤਾ, ਸੁਸਾਇਟੀ ਨੇ ਦੱਸਿਆ ਕਿ ਅਸਲ ਵਿੱਚ ਇੱਥੇ ਕੋਈ ਭੂਤ ਪ੍ਰੇਤ ਨਹੀਂ ਹੁੰਦਾ, ਇਸ ਨੂੰ ਵਿਗਿਆਨਕ ਨਜ਼ਰੀਏ ਨਾਲ ਸੁਲਝਾਇਆ ਜਾ ਸਕਦਾ ਜਾਂ ਇਸ ਦੀ ਸਮਝ ਲੱਗ ਸਕਦੀ ਆ ਕਿ ਦੁਨੀਆ ਦੇ ਉੱਤੇ ਕੋਈ ਇਹੋ ਜਿਹੀ ਗੈਬੀ ਸ਼ਕਤੀ ਨਹੀਂ ਹੁੰਦੀ ਜਿਹੜੀ ਇਸ ਤਰ੍ਹਾਂ ਕਿਸੇ ਖੰਭੇ ਨੂੰ ਹਿਲਾ ਦੇਵੇ। ਇਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਹੈ। ਜਿਵੇਂ ਕਾਰਨ ਉਹਨਾਂ ਸਪਸ਼ਟ ਕੀਤਾ ਕਿ ਇਹ ਖੰਭਾ ਅਸਲ ਵਿੱਚ ਮਿੱਟੀ ਨਾਲੋਂ ਹਿੱਲ ਚੁੱਕਿਆ ਸੀ ਅਤੇ ਉਹਦੇ ਵਿੱਚ ਝੋਲ ਬਣ ਗਈ ਸੀ, ਇਸ ਕਰਕੇ ਉਹ ਝੂਲਦਾ ਰਹਿੰਦਾ ਸੀ। ਉਹਨਾਂ ਕਿਹਾ ਕਿ ਅਜਿਹੇ ਅੰਧ ਵਿਸ਼ਵਾਸ ਜਾਂ ਤਾਂ ਮਾਨਸਿਕ ਰੋਗੀ ਫੈਲਾਉਂਦੇ ਆ ਜਾਂ ਸਵਾਰਥੀ ਲੋਕ ਫੈਲਾਉਂਦੇ ਆ, ਵੀ ਜਿਨ੍ਹਾਂ ਨੇ ਇਹਨਾਂ ਘਟਨਾਵਾਂ ਦੇ ਪੱਜ ਦੇ ਵਿੱਚ ਆਪਣਾ ਤੋਰੀ ਫੁਲਕਾ ਚਲਾਉਣਾ ਹੁੰਦਾ, ਜਾਂ ਸਿਆਸੀ ਲੋਕਾਂ ਵੱਲੋਂ ਆਪਣੇ ਮੁਫਾਦ ਲਈ ਫੈਲਾਏ ਜਾਂਦੇ ਆ, ਕਿਉਂਕਿ ਜਿੰਨੇ ਲੋਕ ਅੰਧ ਵਿਸ਼ਵਾਸੀ ਹੋਣਗੇ, ਲਾਈ ਲੱਗ ਹੋਣਗੇ, ਵਿਗਿਆਨਕ ਦ੍ਰਿਸ਼ਟੀਕੋਣ ਤੋਂ ਕੋਰੇ ਹੋਣਗੇ, ਵਿਗਿਆਨਕ ਨਜ਼ਰੀਏ ਤੋਂ ਦੂਰ ਹੋਣਗੇ, ਉਨਾ ਹੀ ਇਸ ਨਿਜ਼ਾਮ ਦੀ ਉਮਰ ਲੰਬੀ ਹੋਵੇਗੀ ਅਤੇ ਜੋ ਲੁਟੇਰਾ ਨਿਜ਼ਾਮ ਆ ਉਹ ਉਵੇਂ ਦਾ ਉਵੇਂ ਚੱਲਦਾ ਰਹੂਗਾ। ਤਰਕਸ਼ੀਲਾਂ ਦੀ ਇਸ ਕਾਰਵਾਈ ਦੀ ਪਿੰਡ ਵਾਸੀਆਂ ਨੇ ਬਹੁਤ ਸਲਾਹਨਾ ਕੀਤੀ ਅਤੇ ਪੂਰਾ ਹੁੰਗਾਰਾ ਦਿੱਤਾ ਉਹਨਾਂ ਨੂੰ। ਉਹਨਾਂ ਦੀ ਹਾਜ਼ਰੀ ਦੇ ਵਿੱਚ, ਪਿੰਡ ਵਾਸੀਆਂ ਦੀ ਹਾਜ਼ਰੀ ਦੇ ਵਿੱਚ ਜਦੋਂ ਉਹਨਾਂ ਨੇ ਇਹ ਕਿਹਾ ਕਿ ਅਸੀਂ ਜੇ ਤੁਹਾਡੀ ਆਗਿਆ ਹੋਵੇ ਤਾਂ ਅਸੀਂ ਇਸ ਜਿਹੜਾ ਨੈੱਟ ਹੈ ਅਤੇ ਜੋ ਖੰਭੇ ਹੈ, ਇਹਨਾਂ ਨੂੰ ਅਸੀਂ ਚੁੱਕ ਕੇ ਲੈ ਜਾਂਦੇ ਹਾਂ ਅਤੇ ਕੋਈ ਨਵੇਂ ਲਗਾ ਦਿੰਦੇ ਹਾਂ, ਤਾਂ ਕਿ ਵੀ ਇਹ ਤੁਹਾਨੂੰ ਇਸ ਕਿਸਮ ਦਾ ਕੋਈ ਲੱਗੇ ਨਾ ਵੀ ਕੋਈ ਇਹਦੇ ਵਿੱਚ ਕੋਈ ਚਮਤਕਾਰ ਹੈ, ਕਿਉਂਕਿ ਇਹ ਸੁਆਰਥੀ ਲੋਕ ਆਪਣੇ ਭਲੇ ਦੇ ਲਈ ਇਹ ਕੁਛ ਕਰਦੇ ਆ। ਅਤੇ ਜਦੋਂ ਲੋਕਾਂ ਦਾ ਇਹ ਯਕੀਨ ਬੱਝ ਗਿਆ, ਜਦੋਂ ਕਾਰਕੁਨ, ਚੈਨਲਾਂ ਦੇ ਕਾਰਕੁਨ ਅਤੇ ਤਰਕਸ਼ੀਲ ਸੁਸਾਇਟੀ ਦੇ ਕਾਰਕੁਨ ਉਸ ਖੰਭੇ ਨੂੰ ਹੱਥ ਲਗਾ ਕੇ ਅਤੇ ਉਵੇਂ ਗੇਟ ਤੋਂ ਬਾਹਰ ਆ ਗਏ ਅਤੇ ਲੋਕਾਂ ਦੀ ਹਾਜ਼ਰੀ ਦੇ ਵਿੱਚ ਸਾਰਾ ਕੁਝ ਸਪਸ਼ਟ ਕੀਤਾ। ਧੰਨਵਾਦ।